ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣ ਵਾਲੀ ਹੈ, ਜਿਹੜੇ ਦੋਸਤ PSPCL ਨਾਲ ਰਿਲੇਟਡ ਕਿਸੇ ਵੀ ਭਰਤੀ ਦੀ ਤਿਆਰੀ ਕਰ ਰਹੇ ਹਨ, ਜਿਵੇਂ PSPCL APPRENTICESHIP, ALM, PSTCL ਜਾਂ PSPCL ਵਿੱਚ ਗ੍ਰੇਡ 2 ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਟੈਕਨੀਕਲ ਦੇ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣੀਆਂ ਹੋਣ ਤਾਂ ਇਹ ਨੰਬਰ 96461 15144, ਇਸ ਨੰਬਰ ਤੇ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਪੇਮੈਂਟ ਕਰਨ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਇਸ ਨੰਬਰ ਤੇ ਤੁਸੀਂ ਸਾਨੂੰ ਭੇਜ ਦੇਣਾ ਹੈ। ਤੁਹਾਨੂੰ ਤੁਰੰਤ 1200 1300 ਦੇ ਕਰੀਬ MCQ ਦੀ PDF ਤੁਹਾਡੇ ਮੋਬਾਈਲ ਫੋਨ ਤੇ ਦੇਖਣ ਨੂੰ ਮਿਲੇਗੀ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, LT line ਵਿੱਚ ਕਿਵੇਂ ਪਤਾ ਲੱਗਦਾ ਹੈ ਕਿ ਲਾਈਨ ਚਾਲੂ ਹੈ ਜਾਂ ਨਹੀਂ? LT line ਦੀ ਗੱਲ ਕਰ ਰਿਹਾ। LT ਇੱਕ ਹੁੰਦਾ HT, ਇੱਕ ਹੁੰਦਾ LT। HT ਉਹ ਹੋ ਗਿਆ ਹਾਈ ਟੈਂਸ਼ਨ, ਜਿੱਥੋਂ ਆਪਣੇ ਕੋਲ 3 ਫੇਸ ਲਾਈਨ 11 kV, 11,000 wallet ਜੋ 11 kV ਆਪਣੇ ਕੋਲ ਪਹੁੰਚਦੀ ਹੈ। LT ਉਹ ਹੋ ਗਿਆ ਜਿਹੜੇ ਆਪਣੇ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਤੋਂ ਆਪਣੇ ਘਰਾਂ ਤੱਕ ਪਹੁੰਚਦੀ ਹੈ, ਸਰਵਿਸ ਲਾਈਨ ਤੱਕ ਪਹੁੰਚਦੀ ਹੈ, ਉਸ ਨੂੰ ਕੀ ਕਹਿੰਦੇ ਹਨ? LT ਜਾਂ LV, low voltage, HV high voltage. ਤਾਂ LT line ਵਿੱਚ ਕਿਵੇਂ ਪਤਾ ਲੱਗਦਾ ਹੈ ਕਿ ਲਾਈਨ ਚਾਲੂ ਹੈ ਜਾਂ ਨਹੀਂ? ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਲਾਈਨ ਟੈਸਟਰ, ਦੂਸਰੀ ਹੈ ਮਲਟੀਮੀਟਰ, ਲਾਈਨ ਟੈਸਟਰ ਤੇ ਮਲਟੀਮੀਟਰ ਨਾਲ ਜਾਂ ਪਲਾਸ ਨਾਲ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਲਾਈਨ ਟੈਸਟਰ ਅਤੇ ਮਲਟੀਮੀਟਰ। ਲਾਈਨ ਟੈਸਟਰ ਅਤੇ ਮਲਟੀਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ।
ਕੁਐਸਚਨ ਨੰਬਰ ਹੈ 2, ਰਜਿਸਟੈਂਸ ਨੂੰ ਸੀਰੀਜ਼ ਵਿੱਚ ਜੋੜਨ ਤੇ ਕੁੱਲ ਰਜਿਸਟੈਂਸ, ਜੇਕਰ ਰਜਿਸਟੈਂਸ ਨੂੰ ਸੀਰੀਜ਼ ਵਿੱਚ ਜੋੜਦਾ ਹੈ, ਪਲੱਸ ਕਰਨਾ ਹੈ, ਤਾਂ ਰਜਿਸਟੈਂਸ ਦੀ ਕੁੱਲ ਰਜਿਸਟੈਂਸ ਵੱਧਦੀ ਹੈ, ਘਟਦੀ ਹੈ, ਕੋਈ ਫਰਕ ਨਹੀਂ ਪੈਂਦਾ, ਜਾਂ ਸਾਰੇ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰਜਿਸਟੈਂਸ ਵਧੇਗੀ, ਵਧਦੀ ਹੈ। ਆਪਸ਼ਨ ਏ ਬਿਲਕੁਲ ਰਾਈਟ ਆਨਸਰ ਹੈ, ਵਧਦੀ ਹੈ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਕੁਐਸਚਨ ਨੰਬਰ ਹੈ 3, ਸਰਕਟ ਵਿੱਚ ਕਰੰਟ ਕਦੋਂ ਚੱਲਦਾ ਹੈ? ਸਰਕਟ ਦੇ ਵਿੱਚ ਕਰੰਟ ਕਦੋਂ ਚੱਲਦਾ ਹੈ? ਜਦੋਂ ਸਵਿਚ ਓਪਨ ਹੋਵੇ, ਜਦੋਂ ਸਵਿਚ ਕਲੋਜ਼ ਹੋਵੇ, ਜਦ ਸਵਿਚ ਓਪਨ ਜਾਂ ਕਲੋਜ਼ ਹੋਵੇ, ਜਾਂ ਇਹ ਸਾਰੇ। ਤਾਂ ਇਸ ਦਾ ਜੋ ਰਾਈਟ ਆਨਸਰ ਹੈ, ਜਦੋਂ ਸਵਿਚ ਓਪਨ ਜਾਂ ਕਲੋਜ਼ ਹੋਵੇ ਤਾਂ ਸਰਕਟ ਵਿੱਚ ਕਰੰਟ ਚੱਲਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 4, ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਵੋਲਟੇਜ ਵਧਾਉਣ ਲਈ, ਵੋਲਟੇਜ ਘਟਾਉਣ ਲਈ, ਕਰੰਟ ਵਧਾਉਣ ਲਈ ਜਾਂ ਕਰੰਟ ਘਟਾਉਣ ਲਈ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੋਲਟੇਜ ਨੂੰ ਵਧਾਉਣ ਲਈ ਸੈੱਲਾਂ ਨੂੰ ਸੀਰੀਜ਼ ਵਿੱਚ ਜੋੜਿਆ ਜਾਂਦਾ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈਗਾ ਆਪਣੇ ਕੋਲ 5, ਜਦੋਂ 3-3 ਓਮ ਦੀਆਂ ਦੋ ਰਜਿਸਟੈਂਸਾਂ ਨੂੰ ਸੀਰੀਜ਼ ਵਿੱਚ ਜੋੜਿਆ ਜਾਵੇ ਤਾਂ ਕੁੱਲ ਰਜਿਸਟੈਂਸ ਕਿੰਨੀ ਹੁੰਦੀ ਹੈ? ਜਦੋਂ ਕਹਿ ਰਿਹਾ ਜਦੋਂ 3-3 ਓਮ ਦੀਆਂ ਦੋ ਰਜਿਸਟੈਂਸਾਂ, ਇਹ A ਹੋ ਗਿਆ, ਇਹ B ਹੋ ਗਿਆ, ਦੋ ਰਜਿਸਟੈਂਸ ਉਹਨੇ ਕਿਹਾ 3 ਓਮ ਦੀਆਂ, ਤੇ ਆਪਾਂ ਨੂੰ ਪਤਾ ਹੈ ਇਹਦਾ ਸਿੱਧਾ ਜੋੜ ਕਰ ਦੇਣਾ ਹੁੰਦਾ ਹੈ, 3 + 3 ਬਰਾਬਰ 6 ਓਮ। ਤੇ ਰਾਈਟ ਆਨਸਰ ਆ ਜਾਏਗਾ ਆਪਸ਼ਨ ਈਡੀ, ਇਸ ਦਾ ਰਾਈਟ ਆਨਸਰ ਹੈ 6 ਓਮ। ਇਹ ਓਮ ਦਾ ਸਿੰਬਲ ਹੈ ਜੀ। ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 7, AC current ਜਾਂ ਵੋਲਟੇਜ 1 ਸੈਕਿੰਡ ਵਿੱਚ ਜਿੰਨੇ ਚੱਕਰ ਪੂਰੇ ਕਰਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? AC current ਦੀ ਗੱਲ ਕੀਤੀ ਹੈ ਜੀ।
ਏਸੀ ਕਰੰਟ ਦੀ ਗੱਲ ਕੀਤੀ ਹੈ। ਪਾਵਰ ਫੈਕਟਰ, ਫ੍ਰੀਕੁਐਂਸੀ, ਐਂਪਲੀਟਿਊਡ ਜਾਂ ਪਾਵਰ। ਚੱਕਰ ਵਿੱਚ ਇੱਕ ਸੈਕਿੰਡ ਵਿੱਚ ਆਹ ਚੱਕਰ ਜਿਹੜੇ plus minus plus minus plus minus ਹੁੰਦਾ ਰਹਿੰਦਾ ਨਾ, ਤਾਂ ਚੱਕਰ ਪੂਰੇ ਕਰਦਾ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਫ੍ਰੀਕੁਐਂਸੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 7। 1 ਕਿਲੋਵਾਟ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? 100 ਵਾਟ, 10 ਵਾਟ, 1000 ਵਾਟ ਜਾਂ 10,000 ਵਾਟ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ 1000 ਵਾਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 8। ਸਮਾਲ ਇਲੈਕਟ੍ਰਿਕ ਕਰੰਟ ਨੂੰ ਮਾਪਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਸਮਾਲ ਇਲੈਕਟ੍ਰਿਕਲ ਕਰੰਟ ਨੂੰ ਮਾਪਣ ਲਈ ਵੋਲਟਮੀਟਰ, ਰਿਓਸਟੇਟ, ਵਾਟਮੀਟਰ, ਗਲਵੈਨੋਮੀਟਰ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਗਲਵੈਨੋਮੀਟਰ। ਗਲਵੈਨੋਮੀਟਰ, ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 9। ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? 40 ਹਰਟਜ਼, 50 ਹਰਟਜ਼, 60 ਹਰਟਜ਼ ਜਾਂ 70 ਹਰਟਜ਼? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 50 ਹਰਟਜ਼। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 10। ਟਰਾਂਸਫਾਰਮਰ ਵਿੱਚ ਤੇਲ ਦਾ ਕੰਮ ਕੀ ਹੈ? ਹਾਂਜੀ ਦੋਸਤੋ, ਟਰਾਂਸਫਾਰਮਰ ਵਿੱਚ ਤੇਲ ਦਾ ਕੰਮ ਕੀ ਹੈ? ਇਨਸੂਲੇਸ਼ਨ ਦੇਣਾ, ਕੋਰ ਨੂੰ ਠੰਡਾ ਰੱਖਣਾ, ਕੋਈ ਨਹੀਂ ਜਾਂ ਊੜਾ ਤੇ ਐੜਾ ਦੋਵੇਂ। ਹਾਂਜੀ ਦੋਸਤੋ, ਤਾਂ ਇਸ ਦਾ ਰਾਈਟ ਆਨਸਰ ਹੈ ਇਨਸੂਲੇਸ਼ਨ ਦੇਣਾ ਐਂਡ ਕੋਰ ਨੂੰ ਠੰਡਾ ਰੱਖਣਾ। ਇਸ ਦਾ ਰਾਈਟ ਆਨਸਰ ਹੋ ਜਾਏਗਾ ਊੜਾ ਤੇ ਐੜਾ ਦੋਵੇਂ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 11। ਟਰਾਂਸਫਾਰਮਰ ਦੀ ਕੋਰ ਕਿਸ ਧਾਤੂ ਦੀ ਬਣੀ ਹੁੰਦੀ ਹੈ? ਜੋ ਟਰਾਂਸਫਾਰਮਰ ਦੀ ਕੋਰ ਬਣੀ ਹੁੰਦੀ ਹੈ ਉਹ ਕਿਸ ਧਾਤੂ ਦੀ ਬਣੀ ਹੁੰਦੀ ਹੈ? ਕਾਪਰ, ਸਿਲਵਰ, ਲੋਹਾ, silicon steel. Right answer silicon steel.
ਦੋਸਤੋ, ਜੇਕਰ ਹਾਲੇ ਤੱਕ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ, ਤਾਂ ਜੋ ਜਦੋਂ ਵੀ ਅਸੀਂ ਵੀਡੀਓ ਪਾਈਏ ਤਾਂ ਤੁਹਾਨੂੰ ਤੁਰੰਤ ਇਸ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਸਭ ਤੋਂ ਪਹਿਲਾਂ ਸਾਡੀ ਵੀਡੀਓ ਤੱਕ ਤੁਸੀਂ ਪਹੁੰਚੋ ਤੇ ਬਹੁਤ ਬਹੁਤ ਲਾਭ ਪ੍ਰਾਪਤ ਕਰੋ। ਜਿਹੜੇ ਦੋਸਤਾਂ ਨੇ ਪਿਛਲੀ ਵਾਰੀ 2500 ਦਾ ਪੇਪਰ ਦਾ, ALM ਦਾ ਪੇਪਰ ਦਿੱਤਾ ਸੀਗਾ, ਲਗਭਗ 90% ਆਪਣੇ ਹੀ ਜਿਹੜੇ MCQ, top ਦੇ MCQ ਕਰਾਏ ਹੋਏ ਸੀ, ਉਹਨਾਂ ਵਿੱਚੋਂ ਆਇਆ ਹੈ। ਭਾਵੇਂ ਤੁਸੀਂ ਆਪਣੀਆਂ ਵੀਡੀਓ ਦੇਖ ਲਓ, ਪਿਛਲੀਆਂ ਵੀਡੀਓ ਦੇਖ ਲਓ, ਨੂਮੈਰੀਕਲ ਦੀ ਵੀਡੀਓ ਵੀ ਪਈਆਂ ਹਨ। ਬਹੁਤ ਹੀ ਵਧੀਆ ਸਮੁੱਚੇ ਢੰਗ ਦੇ ਨਾਲ ਤਿਆਰੀ ਕਰਵਾਈ ਸੀਗੀ, ਬਿਲਕੁਲ ਫ੍ਰੀ ਆਫ ਕੋਸਟ ਜੋ ਆਪਣਾ ਬੈਚ ਸੀਗਾ, ਕਿਸੇ ਕੋਲ ਕੋਈ ਵੀ ਫੀਸ ਨਹੀਂ ਲਈ ਗਈ। ਓਨਲੀ PDF ਦੇ 200 ਰੁਪਏ ਰੱਖੇ ਗਏ ਸੀਗੇ। ਜੇਕਰ ਤੁਸੀਂ ਹੁਣ ਵੀ PDF ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਕੰਟੈਕਟ ਕਰਕੇ ਤੁਸੀਂ ਸਾਡੇ ਕੋਲੋਂ PDF ਲੈ ਸਕਦੇ ਹੋ। ਅਤੇ ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਬੱਕਲ ਰਿਲੇ ਟਰਾਂਸਫਾਰਮਰ ਦੀ ਕਿਸ ਚੀਜ਼ ਤੋਂ ਸੁਰੱਖਿਆ ਕਰਦੀ ਹੈ? ਪਹਿਲਾਂ ਤਾਂ ਇਹ ਸੁਣੋ ਵੀ ਬੱਕਲ ਰਿਲੇ ਕਿਹੜੇ ਟਰਾਂਸਫਾਰਮਰ ਤੇ ਲੱਗੀ ਹੁੰਦੀ ਹੈ। ਬੱਕਲਜ਼ ਰਿਲੇ ਪਾਵਰ ਟਰਾਂਸਫਾਰਮਰ ਤੇ ਲੱਗੀ ਹੁੰਦੀ ਹੈ, ਜਿਹੜੇ ਕਿ 500 kV ਤੋਂ ਵੱਧ ਹੁੰਦੇ ਹਨ। ਜਿਹੜੇ ਕਿ 500 kV ਤੋਂ ਵੱਧ ਹੁੰਦੇ ਆ, ਉਹਨਾਂ ਤੇ ਬੱਕਲਜ਼ ਰਿਲੇ ਲੱਗੀ ਹੁੰਦੀ ਹੈ। ਅਸਮਾਨੀ ਬਿਜਲੀ ਤੋਂ ਬਚਾਉਂਦੀ ਹੈ, ਬਾਹਰਲੀ ਫਾਲਟ ਤੋਂ, ਅੰਦਰੂਨੀ ਫਾਲਟ ਤੋਂ ਜਾਂ ਇਹਨਾਂ 'ਚ ਕੋਈ ਨਹੀਂ? ਇਸ ਦੀ ਆਪਸ਼ਨ ਰਾਈਟ ਹੈ ਜਿਹੜੀ, ਉਹ ਹੈ ਅੰਦਰੂਨੀ ਫਾਲਟ ਤੋਂ। ਜਦੋਂ ਅੰਦਰੂਨੀ ਫਾਲਟ ਪੈ ਜਾਂਦਾ ਤਾਂ ਬੱਕਲਜ਼ ਰਿਲੇ ਦਾ ਸਿੰਬਲ ਆ ਜਾਂਦਾ ਹੈ, ਫਿਰ ਉਸ ਨੂੰ ਰੀਸੈਟ ਕਰਨਾ ਹੁੰਦਾ ਹੈ। ਠੀਕ ਹੈ ਜੀ, ਫਿਰ ਰੀਸੈਟ ਕਰਨ ਤੋਂ ਬਾਅਦ ਹੀ ਆਪਾਂ ਟਰਾਂਸਫਾਰਮਰ ਨੂੰ ਚਲਾ ਸਕਦੇ ਹਾਂ ਜੀ। ਪਾਵਰ ਟਰਾਂਸਫਾਰਮਰ ਦੇ ਵਿੱਚ ਬੱਕਲਜ਼ ਰਿਲੇ ਲੱਗੀ ਹੁੰਦੀ ਹੈ। ਸੋ ਆਪਾਂ ਵੀਡੀਓ ਵੀ ਪਾਈ ਸੀਗੀ ਲਾਈਵ, ਕਿਸੇ ਸਬ ਸਟੇਸ਼ਨ ਤੋਂ ਲਾਈਵ ਹੋਈ ਸੀਗੀ ਆਪਾਂ, ਉਹ ਤੁਸੀਂ ਜ਼ਰੂਰ ਵੇਖ ਲਓ। ਉਹਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਮਿਲੇਗੀ ਵੀ ਕਿਵੇਂ ਕਿਵੇਂ ਲਾਈਟ ਸਾਡੇ ਘਰ ਤੱਕ ਪਹੁੰਚਦੀ ਹੈ। ਨੈਕਸਟ ਕੁਐਸਚਨ ਚਲੀਏ ਦੋਸਤੋ। 13 ਨੰਬਰ ਕੁਐਸਚਨ ਹੈ, ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ ਕੀ ਕਹਿੰਦੇ ਹਨ? ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ ਕੀ ਕਹਿੰਦੇ ਹਨ? ਪ੍ਰਾਇਮਰੀ ਵਾਈਂਡਿੰਗ, ਸੈਕੰਡਰੀ ਵਾਈਂਡਿੰਗ, ਦੋਵੇਂ ਜਾਂ ਕੋਈ ਨਹੀਂ? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸੈਕੰਡਰੀ ਵਾਈਂਡਿੰਗ। ਜਿੱਧਰ ਆਪਣਾ ਲੋਡ ਹੁੰਦਾ ਹੈ ਉਹ ਸੈਕੰਡਰੀ ਵਾਈਂਡਿੰਗ ਹੈ, ਜਿੱਧਰ ਆਪਣੇ ਕੋਲੋਂ ਅੱਗੋਂ ਸਪਲਾਈ ਆ ਰਹੀ ਹੈ ਉਸ ਨੂੰ ਕਹਿੰਦੇ ਹਨ ਪ੍ਰਾਇਮਰੀ ਵਾਈਂਡਿੰਗ। ਨੈਕਸਟ ਕੁਐਸਚਨ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ 14, ਆਨ ਲੋਡ ਤੇ ਟੇਪ ਚੇਂਜਰ OLTC transformer ਦੀ ਕਿਸ ਸਾਈਡ ਤੇ ਲੱਗਿਆ ਹੁੰਦਾ ਹੈ? ਹਾਂਜੀ ਦੋਸਤੋ, HV side ਦੀ ਵਾਈਂਡਿੰਗ ਤੇ, LV side winding ਤੇ, ਜਾਂ ਦੋਵੇਂ, ਜਾਂ ਕੋਈ ਨਹੀਂ। ਟੈਪ ਚੇਂਜਰ, ਜਿੱਥੋਂ ਆਪਾਂ ਟੈਪ ਪੋਜੀਸ਼ਨ ਨੂੰ ਆਪਾਂ ਵਧਾਉਂਦੇ ਹਾਂ, ਜਦੋਂ ਆਪਣੇ ਕੋਲ ਲੋਡ ਜ਼ਿਆਦਾ ਹੋ ਜਾਂਦਾ ਹੈ ਤਾਂ ਟੈਪ ਪੋਜੀਸ਼ਨ ਨੂੰ ਆਪਾਂ ਗੇੜਾ ਜਾਂ ਦੇ ਕੇ ਉਸ ਨੂੰ ਵਧਾ ਦਿੰਦੇ ਹਾਂ। ਜੇਕਰ ਬਾਰਿਸ਼ ਵਗੈਰਾ ਆਉਂਦੀ ਹੈ ਤਾਂ ਸਬ ਸਟੇਸ਼ਨ ਤੇ ਜਾ ਕੇ ਉਹ ਤੁਸੀਂ ਜਾ ਕੇ ਵੇਖ ਸਕਦੇ ਹੋ, ਉੱਥੋਂ ਆਪਾਂ ਟੈਪ ਪੋਜੀਸ਼ਨ ਨੂੰ ਘਟਾ ਦਿੰਦੇ ਹਾਂ ਤਾਂ ਜੋ ਆਪਣੇ ਘਰ ਵਿੱਚ ਸਪਲਾਈ ਬਿਲਕੁਲ ਵਧੀਆ ਤਰੀਕੇ ਨਾਲ ਨਾਰਮਲ ਚੱਲਦੀ ਰਹੇ ਐਂਡ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ ਜੀ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ HV side ਦੀ ਵਾਈਂਡਿੰਗ ਤੇ। ਨੈਕਸਟ ਕੁਐਸਚਨ ਚੱਲੀਏ ਦੋਸਤੋ, ਜਨਰੇਟਰ ਦੀ ਰੇਟਿੰਗ ਕਿਸ ਵਿੱਚ ਹੁੰਦੀ ਹੈ? ਜਨਰੇਟਰ ਦੀ KW, KVA, KWH ਜਾਂ KVAR? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ KVA। Next question ਚੱਲੀਏ ਦੋਸਤੋ, 16 ਨੰਬਰ ਕੁਐਸਚਨ ਹੈ, ਬਿਜਲੀ ਦੀਆਂ ਲਾਈਨਾਂ ਉੱਪਰ ਕੰਮ ਕਰਨ ਵੇਲੇ ਆਰਜੀ ਅਰਥ ਕਿੱਥੇ ਕਰਨੀ ਚਾਹੀਦੀ ਹੈ? ਜਦੋਂ ਆਪਣਾ ਕੋਈ ਵੀ ਕਰਮਚਾਰੀ ਦੋਸਤੋ 11 kV ਤੇ ਕੰਮ ਕਰਦਾ ਹੈ, ਚਾਹੇ ਆਪਾਂ ਪਰਮਿਟ ਲਿਆ ਹੁੰਦਾ ਹੈ, ਚਾਹੇ ਕੰਟਰੋਲਰ ਸੁੱਚ ਵੀ ਕੱਟਿਆ ਹੁੰਦਾ ਹੈ, ਪਰ ਜਿਹੜੀਆਂ ਅਰਥਾਂ ਕਰਨੀਆਂ ਹਨ ਉਹ ਬਹੁਤ ਜ਼ਰੂਰੀ ਹਨ। ਇੱਥੇ ਜੇਕਰ ਆਪਣਾ ਅਧਿਕਾਰੀ ਕੋਈ ਕੰਮ ਕਰ ਰਿਹਾ ਹੈ ਤਾਂ ਅਰਥ ਕਿਹੜੇ ਪਾਸੇ ਕਰਾਂਗੇ? ਕੰਮ ਕਰਨ ਵਾਲੀ ਜਗ੍ਹਾ ਦੇ ਅੱਗੇ, ਕੰਮ ਕਰਨ ਵਾਲੀ ਜਗ੍ਹਾ ਦੇ ਪਿੱਛੇ, ਕੰਮ ਕਰਨ ਵਾਲੀ ਜਗ੍ਹਾ ਦੇ ਦੋਨੇ ਪਾਸੇ ਜਾਂ ਕੰਮ ਕਰਨ ਵਾਲੀ ਜਗ੍ਹਾ ਦੇ ਕੋਲ? ਇਸ ਦਾ ਰਾਈਟ ਆਨਸਰ ਹੈ ਕੰਮ ਕਰਨ ਵਾਲੀ ਜਗ੍ਹਾ ਦੇ ਦੋਨੇ ਪਾਸੇ। ਕੋਈ ਵੀ ਲੀਕੇਜ ਕਰੰਟ ਨਾ ਇਧਰੋਂ ਆਵੇ ਨਾ ਇਧਰੋਂ ਆਵੇ। ਜੇਕਰ ਆਪਣੇ ਕੋਲ ਅਰਥਾਂ ਕੀਤੀਆਂ ਹੋਈਆਂ ਤਾਂ ਨਾਲ ਦੀ ਨਾਲ ਹੀ ਆਪਣਾ ਲੀਕੇਜ ਕਰੰਟ ਗਰਾਊਂਡ ਹੋ ਜਾਂਦਾ ਹੈ, ਤਾਂ ਜੋ ਅਧਿਕਾਰੀ, ਜੋ ਵੀ ਵਿਅਕਤੀ ਕੰਮ ਕਰ ਰਿਹਾ ਹੁੰਦਾ, ਉਸ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਅਰਥਾਂ ਕਰਨੀਆਂ ਜ਼ਰੂਰੀ ਹਨ। ਕੀ ਕਰਨੀਆਂ ਹਨ ਜ਼ਰੂਰੀ? ਅਰਥਾਂ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 17, ਬੈਟਰੀ ਦੀ ਸਪੈਸੀਫਿਕ ਗ੍ਰੈਵਿਟੀ ਕਿਸ ਯੰਤਰ ਨਾਲ ਮਾਪਦੇ ਹਾਂ? ਬੈਟਰੀ ਦੀ ਸਪੈਸੀਫਿਕ ਗ੍ਰੈਵਿਟੀ, ਜੋ ਆਪਣੇ ਸਬ ਸਟੇਸ਼ਨ ਦੇ ਅੰਦਰ ਸੈੱਲ ਲੱਗੇ ਹੁੰਦੇ ਹਨ, ਬੈਟਰੀਆਂ ਲੱਗੀਆਂ ਹੁੰਦੀਆਂ ਹਨ, ਜਿਨ੍ਹਾਂ ਤੇ ਆਪਾਂ ਬ੍ਰੇਕਰ, ਸਰਕਟ ਬ੍ਰੇਕਰ ਚਲਾਉਂਦੇ ਹਾਂ, ਸਰਕਟ ਬ੍ਰੇਕਰ ਔਨ ਆਫ ਕਰਦੇ ਹਾਂ, ਜੋ DC current ਹੁੰਦਾ ਹੈ ਆਪਾਂ ਲੈਂਦੇ ਹਾਂ, ਉੱਥੇ ਬੈਟਰੀਆਂ ਲੱਗੀਆਂ ਹੁੰਦੀਆਂ ਹਨ, ਉਸ ਦੀ ਜੋ ਸਪੈਸੀਫਿਕ ਗ੍ਰੈਵਿਟੀ ਆਪਾਂ ਹਰ ਰੋਜ਼ ਚੈੱਕ ਕਰਦੇ ਰਹਿੰਦੇ ਹਾਂ, ਤਾਂ ਉਹ ਕਿਸ ਨਾਲ ਹੁੰਦੀ ਹੈ? ਲੈਕਟੋਮੀਟਰ, ਹਾਈਡਰੋਮੀਟਰ ਨਾਲ, ਵੋਲਟਮੀਟਰ ਨਾਲ ਜਾਂ ਓਮੀਟਰ ਨਾਲ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਹਾਈਡਰੋਮੀਟਰ ਨਾਲ।
ਹਾਈਡਰੋਮੀਟਰ ਨਾਲ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ। ਚਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 18, ਕਰੰਟ ਟਰਾਂਸਫਾਰਮਰ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਮੈਜ਼ਰਮੈਂਟ, ਪ੍ਰੋਟੈਕਸ਼ਨ, ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ ਜਾਂ ਦੋਵੇਂ? ਕਰੰਟ ਟਰਾਂਸਫਾਰਮਰ ਸੀਟੀ ਜਿਹਨੂੰ ਕਹਿੰਦੇ ਹਨ, ਸੀਟੀ ਹੋ ਗਿਆ ਇੱਕ, ਪੀਟੀ ਹੋ ਗਿਆ। ਪੀਟੀ ਹੋ ਗਿਆ ਪੋਟੈਂਸ਼ੀਅਲ ਟਰਾਂਸਫਾਰਮਰ, ਸੀਟੀ ਹੋ ਗਿਆ ਕਰੰਟ ਟਰਾਂਸਫਾਰਮਰ। ਇਸ ਦਾ ਰਾਈਟ ਆਨਸਰ ਹੈ ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ ਦੇ ਲਈ। ਨੈਕਸਟ ਕੁਐਸਚਨ ਚਲੀਏ ਦੋਸਤੋ। 19 ਨੰਬਰ ਕੁਐਸਚਨ ਹੈ, 3 ਫੇਸ ਐਲਟੀ ਕੇਬਲ ਕਿਹੜੇ ਰੰਗ ਨਾਲ ਦਰਸਾਈ ਜਾਂਦੀ ਹੈ? ਜਿਹੜੀਆਂ ਆਪਣੇ 3 ਫੇਸ ਕੇਬਲ ਹੁੰਦੀ ਹੈ, ਕਿਹੜੇ ਰੰਗ ਨਾਲ ਦਰਸਾਈ ਜਾਂਦੀ ਹੈ? ਲਾਲ, ਜਾਮਣੀ, ਹਰੀ, ਲਾਲ, ਪੀਲੀ, ਨੀਲੀ ਅਤੇ ਕਾਲੀ। ਦਾ ਰਾਈਟ ਆਨਸਰ ਹੈ ਲਾਲ, ਪੀਲੀ, ਨੀਲੀ ਅਤੇ ਕਾਲੀ। Red, yellow, blue, black. Black ਹੋ ਗਿਆ ਆਪਣਾ ਅਰਥ ਵਾਸਤੇ, ਨਿਊਟਰਲ, ਨੀਲੀ ਫੇਸ, ਪੀਲੀ ਫੇਸ, ਲਾਲ ਫੇਸ। ਨੈਕਸਟ ਕੁਐਸਚਨ, ਕੁਐਸਚਨ ਨੰਬਰ ਹੈ 20, ਉਚਾਈ ਤੇ ਕੰਮ ਕਰਨ ਵੇਲੇ ਸਾਨੂੰ ਕੀ ਪਹਿਨਣਾ ਚਾਹੀਦਾ ਹੈ? Helmet, safety belt. ਦੋਵੇਂ ਬਿਲਕੁਲ ਰਾਈਟ ਆਨਸਰ ਹਨ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਐਂਡ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹੋ ਤਾਂ ਵਾਰ-ਵਾਰ ਮੈਂ ਕਹਿ ਰਿਹਾ, ਇਸ ਨੰਬਰ ਤੋਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਤੁਰੰਤ ਸਾਰੀਆਂ PDF 1200 1300 ਦੇ ਕਰੀਬ MCQ ਮਿਲ ਜਾਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.